ਸਤਿ ਸ਼੍ਰੀ ਅਕਾਲ ਜੀ, ਮੈਂ ਬੁਟੀਕ ਕਸੀਦਾ ਬਾਈ ਜੋਤ ਭਾਗੀ ਵਾਂਦਰ ਤੋਂ। ਮਤਲਬ ਮੈਨੂੰ ਅੱਜ ਇੰਨੀ ਕੁ ਖੁਸ਼ੀ ਹੋ ਰਹੀ ਹੈ ਨਾ, ਚੰਗਾ ਲੱਗਦਾ ਜਦੋਂ ਤੁਹਾਡੇ ਬੱਚੇ ਕਿਸੇ ਕੰਮ ਨੂੰ ਇੰਨੀ ਸ਼ਿੱਦਤ ਨਾਲ ਕਰਦੇ ਆ। ਤਾਂ ਅੱਜ ਨਾ ਆਪਣੇ ਬਹੁਤ ਸਾਰੇ ਮਤਲਬ ਪਾਰਸਲ ਜਾਣੇ ਸੀ, ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਪਾਰਸਲ ਅੱਜ ਆਪਾਂ ਪੈਕ ਕਰਨੇ ਆ। ਇਹ ਆਪਣੇ ਸਾਰੇ ਸੂਟ ਜਿਹੜੇ ਹੈਗੇ ਆ ਉਹ ਰੈਡੀ ਹੋ ਕੇ ਆਏ ਆ। ਇਹ ਆਪਾਂ ਅੱਜ ਕੋਰੀਅਰ ਕਰਨੇ ਸੀ ਸਾਰੇ। ਤੇ ਆਪਾਂ ਜਿਹੜਾ ਬੁਟੀਕ ਆ ਉਹ ਆਪਾਂ ਬੁਟੀਕ ਸ਼ਿਫਟ ਕਰਿਆ ਕਰਕੇ ਬੁਟੀਕ ਹਨਾ, ਆਪਣੇ ਨਾ ਜਿਹੜੇ ਨਵੇਂ ਵਿਜ਼ਿਟਿੰਗ ਕਾਰਡ ਨੇ ਉਹ ਹਲੇ ਬਣ ਕੇ ਨਹੀਂ ਆਏ, ਕਿਉਂਕਿ ਜਦੋਂ ਆਪਾਂ ਬੁਟੀਕ ਸ਼ਿਫਟ ਕਰ ਲਿਆ ਆਪਣੀ ਲੋਕੇਸ਼ਨ ਚੇਂਜ ਹੋ ਗਈ, ਲੋਕੇਸ਼ਨ ਚੇਂਜ ਹੋ ਗਈ, ਓਬਵੀਅਸਲੀ ਲੋਕਾਂ ਨੂੰ ਹੁਣ ਆਪਾਂ ਨੂੰ ਨਵੀਂ ਲੋਕੇਸ਼ਨ ਦੱਸਣੀ ਪਊਗੀ। ਆਪਣਾ ਬੁਟੀਕ ਹੁਣ ਭਾਗੀ ਵਾਂਦਰ ਜਿਹੜਾ ਵੱਡਾ ਬੱਸ ਸਟੈਂਡ ਆ ਮਾਹੀ ਨੰਗਲ ਰੋਡ ਵਾਲਾ, ਇੱਕ ਲਾਲਿਆਣੇ ਰੋਡ ਕੋਲੇ ਆ ਵੱਡੇ ਸਕੂਲ ਕੋਲੇ, ਮਤਲਬ ਇੱਕ ਬੱਸ ਸਟੈਂਡ, ਇੱਕ ਉਦੋਂ ਅੱਗੇ ਆ ਕੇ ਜਦੋਂ ਤਲਵੰਡੀ ਤੋਂ ਆਉਣੇ ਆ ਤਾਂ ਉਹ ਦੂਜਾ ਬੱਸ ਸਟੈਂਡ ਆ, ਭਾਗ ਇੱਧਰੋਂ ਬਠਿੰਡੇ ਵੱਲੋਂ ਆਉਣੇ ਆ ਤਾਂ ਪਹਿਲਾ ਬੱਸ ਸਟੈਂਡ ਆ ਭਾਗੀ ਵਾਂਦਰ ਦਾ, ਜਿਹਦੇ ਕੋਲੇ ਮੇਰੀ ਨਵੀਂ ਮਤਲਬ ਬੁਟੀਕ ਹੈ। ਸੋ ਹੁਣ ਆਪਾਂ ਨੂੰ ਨਵੀਂ ਲੋਕੇਸ਼ਨ ਦੱਸਣੀ ਪਊਗੀ, ਉਹਦੇ ਕਰਕੇ ਨਾ ਹਲੇ ਵਿਜ਼ਿਟਿੰਗ ਕਾਰਡ ਨਹੀਂ ਬਣ ਕੇ ਆਏ ਆਪਣੇ, ਉਹਦੇ ਵਾਸਤੇ ਇੱਕ ਦੋ ਦਿਨ ਲੱਗਣਗੇ। ਤਾਂ ਵਿਜ਼ਿਟਿੰਗ ਕਾਰਡ ਨਾ ਬਣ ਕੇ ਆਉਣ ਕਰਕੇ ਬੇਟੀ ਜਿਹੜੀ ਮਿਹਨਤ ਕਰ ਰਹੀ ਹੈ, ਵਿਜ਼ਿਟਿੰਗ ਕਾਰਡ ਦੀ ਜਗ੍ਹਾ 'ਤੇ ਆਪਾਂ ਜੋ ਚੀਜ਼ ਯੂਜ਼ ਕਰ ਰਹੇ ਹਾਂ ਲੋਕਾਂ ਨੂੰ ਆਪਦਾ ਫੋਨ ਨੰਬਰ ਦੱਸਣ ਲਈ, ਆਪਦੇ ਬੁਟੀਕ ਦਾ ਨਾਮ ਦੱਸਣ ਲਈ, ਹੈ ਨਾ, ਆਪਦੇ ਬਿਜ਼ਨਸ ਨੂੰ ਗਰੋ ਕਰਨ ਲਈ, ਤਾਂ ਉਹ ਮਿਹਨਤ ਕਰ ਰਹੀ ਹੈ ਕਿ ਨਹੀਂ ਮੰਮਾ ਬਿਜ਼ਨਸ ਵੀ ਆਪਣੇ ਵਿਜ਼ਿਟਿੰਗ ਕਾਰਡ ਨਹੀਂ ਬਣੇ, ਉਹ ਕੋਈ ਗੱਲ ਨਹੀਂ। ਕਹਿੰਦੀ ਵੀ ਮੈਂ ਰੋਟੀ ਪਕਾ ਕੇ ਆਈ ਹਾਂ, ਪਰ ਮੈਨੂੰ ਚੰਗਾ ਲੱਗਿਆ ਉਹਨੂੰ ਦੇਖ ਕੇ, ਮੈਂ ਕਿਹਾ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਉਹ ਕਹਿੰਦੀ ਕੋਈ ਗੱਲ ਨਹੀਂ ਮੰਮਾ, ਵਿਜ਼ਿਟਿੰਗ ਕਾਰਡ ਨਹੀਂ ਬਣੇ ਤਾਂ ਫਿਰ ਕੀ ਆ, ਕਹਿੰਦੀ ਮੈਂ ਮਿਹਨਤ ਕਰਦੀ ਹਾਂ, ਆਪਾਂ ਕਹਿੰਦੀ ਵਿਜ਼ਿਟਿੰਗ ਕਾਰਡ ਦੀ ਜਗ੍ਹਾ ਕੀ ਪਾ ਸਕਦੇ ਹਾਂ, ਕਹਿੰਦੀ ਮੈਂ ਉਹ ਬਣਾਉਣੀ ਆ। ਤਾਂ ਹੁਣ ਉਹ ਮਿਹਨਤ ਕਰ ਰਹੀ ਹੈ, ਮੈਂ ਤੁਹਾਨੂੰ ਦਿਖਾਉਣੀ ਆ ਅੱਜ।
ਇਹ ਨਾ ਸਭ ਤੋਂ ਪਹਿਲਾਂ ਕੌਫੀ ਦੇ ਵਿੱਚ ਪਾਣੀ ਰਲਾ ਕੇ ਅਤੇ ਉਹ ਬਰੱਸ਼ ਨਾਲ ਨਾ ਇਹ ਕਰ ਰਹੀ ਆ ਪੇਂਟ, ਜਿਹੜੇ ਕਾਗਜ਼ ਜਿਹੇ ਲਿਆਂਦੇ ਹੋਏ ਨੇ ਇਹ ਪੇਂਟ ਕਰ ਰਹੀ ਆ ਉਹਨੂੰ। ਅਤੇ ਪੇਂਟ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਸੁਕਾਉਣਾ ਪਊ। ਅਤੇ ਇੱਧਰ ਦੇਖੋ ਕਰੇਜ਼ ਕੰਮ ਦਾ, ਗੱਡੀ ਦੇ ਉੱਤੇ ਨਾ ਆਪਦੀ ਚੁੰਨੂ ਹੀ ਮਾਰਤੀ ਜਿਹੜਾ ਰੇਤਾ ਪਿਆ ਵਾ ਸੀ ਉਹਨੂੰ ਸੁਕਾਉਣ ਦੀ ਮਾਰੀ ਨੇ। ਪਹਿਲਾਂ ਇਹ ਧੁੱਪ 'ਚ ਸੁਕਾਏ ਜਾਣਗੇ ਅਤੇ ਸੁੱਕਣ ਤੋਂ ਬਾਅਦ ਨਾ ਇਹ ਥੋੜ੍ਹੇ ਜਿਹੇ ਵਿੰਗੇ ਜਿਹੇ ਹੋ ਜਾਂਦੇ ਨੇ ਧੁੱਪ ਨਾਲ, ਕਿਉਂਕਿ ਉਹ ਕਸ ਪਾ ਲੈਂਦੀ ਹੈ ਨਾ ਕੌਫੀ, ਅਤੇ ਵਿੰਗੇ ਹੋ ਜਾਣਗੇ ਤਾਂ ਤੁਸੀਂ ਫਿਕਰ ਨਹੀਂ ਕਰਨਾ, ਉਹ ਬਾਅਦ 'ਚ ਸਿੱਧੇ ਵੀ ਹੋ ਜਾਂਦੇ ਜਦੋਂ ਕਟਿੰਗ ਕਰਾਂਗੇ ਅਤੇ ਬਾਅਦ 'ਚ ਸਿੱਧੇ ਹੋ ਜਾਣਗੇ। ਬਾਕੀ ਇਹ ਸਾਰੀ ਟੈਕਨੀਕ ਇਹਨਾਂ ਕੋਲ ਹੈਗੀ ਆ ਅਤੇ ਇਹ ਸਿੱਧੇ ਵੀ ਹੋ ਜਾਣਗੇ। ਅਤੇ ਉਸ ਤੋਂ ਬਾਅਦ ਜਦੋਂ ਇਹ ਸੁੱਕ ਗਏ, ਬਸ ਪੰਜ ਕੁ ਮਿੰਟ ਸੁਕਾ ਕੇ ਉਸ ਤੋਂ ਬਾਅਦ ਵਾਰੀ ਆ ਜੂਗੀ ਇਹਨਾਂ ਨੂੰ ਕਟਿੰਗ ਕਰਨ ਦੀ। ਇਹ ਤੁਸੀਂ ਦੇਖ ਸਕਦੇ ਹੋ ਵਿੰਗੇ ਹੋ ਗਏ ਸੀ, ਪਰ ਇਹਨਾਂ ਨੂੰ ਤੁਹਾਨੂੰ ਦੇਖੋ ਇਹ ਟੈਕਨੀਕ ਆ ਇਹਨੂੰ ਸਿੱਧੇ ਕਰਨ ਦੀ। ਉਸ ਤੋਂ ਬਾਅਦ ਇਹਨਾਂ ਨੂੰ ਸਿੱਧੇ ਕਰਕੇ ਉਸ ਤੋਂ ਬਾਅਦ ਆ ਜੂਗੀ ਵਾਰੀ ਇਹਨਾਂ ਨੂੰ ਕਟਿੰਗ ਕਰਨ ਦੀ। ਸੋ ਆਪਦੇ ਸਾਰੇ ਟੂਲ ਇਕੱਠੇ ਕਰਦੇ ਹੋਏ ਜੋਤ ਮੈਡਮ ਅਤੇ ਹੁਣ ਕਟਿੰਗ ਦੀ ਤਿਆਰੀ ਨੂੰ ਲੱਗ ਗਏ ਆ। ਅਤੇ ਇਹਨਾਂ ਨੂੰ ਇੱਦਾਂ ਕਰ ਕਰ ਨਾ ਪੁੱਠੇ ਰੋਲ ਕਰ ਕਰਕੇ ਇੱਦਾਂ, ਅਤੇ ਫਿਰ ਇਹ ਬਿਲਕੁਲ ਸਹੀ ਹੋ ਜਾਂਦੇ ਨੇ, ਮਤਲਬ ਇੱਦਾਂ ਵਿੰਗੇ ਨਹੀਂ ਰਹਿੰਦੇ। ਹੋ ਗਏ ਨਾ ਸਹੀ? ਜਦੋਂ ਕਟਿੰਗ ਹੋ ਗਈ ਬਾਅਦ 'ਚ ਲਿਖਣਗੇ ਉਦੋਂ ਹੋਰ ਵੀ ਸਹੀ ਹੋ ਜੂ, ਬਾਕੀ ਜਦੋਂ ਮਚਾਵਾਂਗੇ ਨਾ ਇਹਨਾਂ ਨੂੰ ਉਦੋਂ ਹੋਰ ਵੀ ਸਹੀ ਹੋ ਜਾਣਗੇ, ਇਹ ਕੋਈ ਇਸ਼ੂ ਨਹੀਂ।
ਤੁਸੀਂ ਦੇਖ ਸਕਦੇ ਹੋ ਫੋਲਡ ਹੋ ਗਏ ਇਹ। ਇਹਨਾਂ ਨੂੰ ਪਹਿਲਾਂ ਅਸੀਂ ਸੋਚ ਰਹੇ ਸੀ ਛੇ ਬਣਾਵਾਂਗੇ, ਪਰ ਫਿਰ ਇਹਦੇ ਮਤਲਬ ਇਹ ਕਹਿੰਦੇ ਨਹੀਂ, ਛੇ ਬਣਾਏ ਲੋਟ ਨਹੀਂ ਆਉਣੇ ਅਤੇ ਆਪਾਂ ਇਹਨਾਂ ਦੇ ਚਾਰ ਚਾਰ ਹੀ ਬਣਾਵਾਂਗੇ। ਛੇ ਫਿਰ ਬਹੁਤ ਛੋਟੇ ਹੋ ਜਾਂਦੇ ਆ, ਕਿਉਂਕਿ ਜਦੋਂ ਆਪਾਂ ਐਡਰੈਸ ਲਿਖਣਾ ਹੁੰਦਾ ਨਾ, ਐਡਰੈਸ ਆਪਾਂ ਜਿਨ੍ਹਾਂ ਨੂੰ ਭੇਜਣਾ ਉਹਨਾਂ ਦਾ ਤਾਂ ਲਿਖਣਾ ਹੀ ਲਿਖਣਾ, ਫਰੋਮ ਦਾ ਵੀ ਲਿਖਣਾ ਪੈਂਦਾ। ਬਾਈ ਚਾਂਸ ਅੱਗੇ ਕੋਈ ਰਿਸੀਵ ਨਾ ਕਰੇ ਹੈ ਨਾ, ਫਿਰ ਉਹ ਵਾਪਸ ਤਾਂ ਆ ਜਾਂਦਾ। ਇਸ ਕਰਕੇ ਫਿਰ ਆਪਾਂ ਨੂੰ ਇਹ ਥੋੜ੍ਹਾ ਜਿਹਾ ਇਹਦਾ ਵੱਡਾ ਚਾਹੀਦਾ ਸੀ ਇਹ ਲਿਖਣ ਵਾਸਤੇ ਸਪੇਸ, ਤਾਂ ਕਰਕੇ ਆਪਾਂ ਇਹਨਾਂ ਨੂੰ ਚਾਰ ਹੀ ਕੱਟ ਕੀਤੇ ਆ। ਇੱਕ ਪੇਜ ਦੇ ਵਿੱਚੋਂ ਚਾਰ ਕੱਟ ਹੋ ਗਏ। ਇਹ ਪੇਜ ਮੈਨੂੰ ਲੱਗਦਾ ਪੰਜ ਰੁਪਏ ਦਾ, ਪਤਾ ਨਹੀਂ, ਹਾਂ ਪੰਜ ਕੁ ਦਾ ਇੱਕ ਆ ਜਾਂਦਾ, ਕਿਉਂਕਿ ਇਹ ਉਹੀ ਹੁੰਦਾ ਜਿਹੜੇ ਜਵਾਕ ਉਹ ਨਹੀਂ ਛਾਪਦੇ ਹੁੰਦੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਹਾਂ ਉਹ ਜਿਹੜੇ ਇਹਨਾਂ ਨੇ ਉਹ ਬਣਾਉਣੀਆਂ ਹੁੰਦੀਆਂ ਨੇ, ਕੀ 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 ਕਹਿੰਦੇ ਹੁੰਦੇ, ਅਸਾਈਨਮੈਂਟਾਂ ਬਣਾਉਣੀਆਂ ਹੁੰਦੀਆਂ ਨੇ, ਚਾਰਟ ਬਣਾਉਂਦੇ ਹੁੰਦੇ ਨੇ, ਇਹ ਚਾਰਟ ਵਾਲੇ ਪੇਜ ਹੀ ਨੇ। ਸੋ ਇੱਧਰ ਕਟਿੰਗ ਕੰਪਲੀਟ ਹੋ ਚੁੱਕੀ ਆ ਆਲਮੋਸਟ। ਸਾਡੇ ਅੱਠ ਦਸ ਪਾਰਸਲ ਸੀ, ਮੈਂ ਇਹਨਾਂ ਨੂੰ ਕਿਹਾ ਸੀ ਕਿ ਅੱਠ ਦਸ ਕੇਰਾਂ ਕੱਟ ਕੇ ਬੁਟੀਕ ਲੈ ਚੱਲਦੇ ਹਾਂ, ਕਿਉਂਕਿ ਘਰੇ ਤਾਂ ਫਿਰ ਲਿਖਣ ਦਾ ਟਾਈਮ ਹੈ ਨਹੀਂ ਸੀ, ਅਸੀਂ ਕੱਪੜੇ ਵੀ ਬੁਟੀਕ ਲੈ ਕੇ ਜਾਣੇ ਸੀ। ਅਤੇ ਫਿਰ ਅਸੀਂ ਸੋਚਿਆ ਵੀ ਇਹ ਵੀ ਕਟਿੰਗ ਕਰਕੇ ਰੈਡੀ ਕਰਕੇ ਵੀ ਇਹਨਾਂ ਨੂੰ ਵੀ ਆਪਾਂ ਬੁਟੀਕ ਹੀ ਲੈ ਜਾਂਗੇ। ਅਤੇ ਕਟਿੰਗ ਕਰਨ ਤੋਂ ਬਾਅਦ ਵਾਰੀ ਆਉਂਦੀ ਹੈ ਇਹਨਾਂ ਨੂੰ ਇਹਨਾਂ ਦੇ ਕਿਨਾਰੇ ਮਚਾਉਣ ਦੀ, ਕਿਉਂਕਿ ਇਹ ਕੌਫੀ ਵਾਲੇ ਜਿਹੜੇ ਕਾਗਜ਼ ਹੁੰਦੇ ਨੇ ਨਾ, ਇਹਨਾਂ ਦੇ ਕੌਫੀ ਦਾ ਕਲਰ ਆਇਆ, ਜਦੋਂ ਉਸ ਤੋਂ ਬਾਅਦ ਇਹਨਾਂ ਦੇ ਕਿਨਾਰੇ ਮਚਾਏ ਜਾਂਦੇ ਨੇ, ਉਹ ਕੌਫੀ ਦਾ ਅਤੇ ਉਹ ਮੱਚੇ ਹੋਏ ਦਾ ਜਿਹੜਾ ਕਲਰ ਕੰਟਰਾਸਟ ਹੁੰਦਾ ਉਹ ਇੰਨਾ ਕੁ ਜ਼ਿਆਦਾ ਸੋਹਣਾ ਹੁੰਦਾ ਨਾ, ਅਤੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਇਹ। ਤੁਸੀਂ ਦੇਖ ਸਕਦੇ ਇੱਧਰ ਮਚਾ ਰਹੇ ਆ, ਮਿਹਨਤਾਂ ਜਾਰੀ ਹੈ। ਅਤੇ ਇਹਦਾ ਕੰਟਰਾਸਟ ਜਿਹਾ ਬੜਾ ਸੋਹਣਾ ਬਣਦਾ ਜਦੋਂ ਇਹ ਮਚਾ ਕੇ ਇਹ ਪੂਰਾ ਕੰਪਲੀਟ ਹੁੰਦਾ ਨਾ, ਚਾਰ ਚੁਫੇਰਾ ਮਚਾ ਕੇ, ਅਤੇ ਕੌਫੀ ਦਾ ਅਤੇ ਉਹ ਕਲਰ ਦਾ ਕੰਟਰਾਸਟ ਹੀ ਬੜਾ ਪਿਆਰਾ ਲੱਗਿਆ ਮੈਨੂੰ ਇਹ। ਇਸੇ ਕਰਕੇ ਇਹਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ ਜਦੋਂ ਇਹ ਐਂਡ 'ਤੇ ਤਿਆਰ ਹੋਊਗਾ ਨਾ, ਇਹਦੀ ਲੁੱਕ ਬੜੀ ਸੋਹਣੀ ਆਉਂਦੀ ਹੈ। ਅਤੇ ਇਸ ਤੋਂ ਬਾਅਦ ਫਿਰ ਆ ਗਈ ਵਾਰੀ ਲਿਖਣ ਦੀ, ਅਤੇ ਤੁਸੀਂ ਇਹਦਾ ਫਾਈਨਲ ਰਿਜ਼ਲਟ ਦੇਖ ਸਕਦੇ ਹੋ। ਇੱਦਾਂ ਦਾ ਇਹ ਕਾਰਡ ਬਣ ਕੇ ਰੈਡੀ ਹੋਇਆ। ਫਿਰ ਉਹਦੇ ਉੱਪਰ ਲਿਖਿਆ ਜਾ ਰਿਹਾ thank you so much for your trust, your order. ਅਤੇ ਓਕੇ, ਕੀ ਲਿਖ ਰਹੇ ਨੇ, thank you, okay ਠੀਕ ਹੈ, thank you card ਸੀ ਇਹਦਾ ਸਾਡੇ ਵੱਲੋਂ, ਕਿਉਂਕਿ ਫਿਲਹਾਲ।